ਆਂਦੀ ਐ ਭੈਣੇ ਸਿੰਦਰ ਕੌਣ ਐ ਤੁਹਾਡੇ ਚ ਸਮਝ ਗਿਆ ਨਾ ਐ ਐ ਪੁੱਛੇ ਇਹ ਸਿੰਦਰ ਕਿਹੜੀ ਮਰੀ ਐ ਤੁਹਾਡੇ ਉਹ ਫਿਰ ਵਿਚਾਰੀ ਐ ਖੜੀ ਤੰਬੀ ਹਾਂਜੀ ਹਾਂਜੀ ਹੈ ਕੀ ਕਿੱਥੋਂ ਆ ਗਿਆ ਇਹ ਸਾਰਾ ਕੁਝ ਉਹ ਵੀ ਪੰਜਾਬ ਦੀ ਧਰਤੀ ਉੱਤੇ ਇੰਨੇ ਬਾਬੇ ਪੁੱਛਾ ਦੇਣ ਵਾਲੇ ਦੱਸਦੇ ਆ ਤੈਨੂੰ ਤੇਰੇ ਇਦਾਂ ਹੀ ਚੱਲੀ ਜਾਂਦੀ ਤੇ ਜੁਗਤ ਵਰਤੀ ਵਿਧੀ ਜਾਂਦ ਨੇ ਘੋੜੇ ਲਿਆਉਣੇ ਸੀ ਇਹਨਾਂ ਨੇ ਖੁਰੇ ਕਿਹੜੇ ਘੋੜੇ ਲੱਪਣੇ ਨੇ ਜਿਹੜੇ ਅੱਜਕੱਲ੍ਹ ਵਾਲੇ ਸਿੰਦਰ ਕੀ ਦਾ ਨਾਂ ਐ ਫਿਰ ਐ ਹੁਣ ਹੈ ਤੇ ਪੰਗਾ ਹੈ ਪਰ ਵਿਰੋਧ ਹੁਣ ਡੱਡਰੀਆਂ ਵਾਲਾ ਵੀ ਮਾੜਾ ਬਣ ਜਾਣਾ ਉਹਦੇ ਚੇਲਿਆਂ ਦੀ ਹੈ ਕਿ ਨਹੀਂ ਉਹਦੇ ਬਾਬਿਆਂ ਦੇ ਚੇਲਿਆਂ ਨੇ ਮੈਨੂੰ ਗੁੱਸੇ ਹੋਣਾ ਵੀ ਇਹ ਨਵਾਂ ਹੀ ਪੰਗਾ ਪੱਤਾ ਪਰ ਨਹੀਂ ਗੱਲ ਸੱਚੀ ਹੈ ਵੇਖੋ ਰੱਬ ਰੱਬ ਕਰਨਾ ਮਾੜਾ ਨਹੀਂ ਵੀਰਾ ਕਿਸੇ ਪੀਰ ਦੀ ਮਸਤੀ ਆਵੇ ਤੈਨੂੰ ਲੱਖ ਵਾਰੀ ਆਵੇ ਤੂੰ ਸਿਰ ਕਮਾ ਤੂੰ ਨਜ਼ਾਰੇ ਲੈ ਬਾ ਝੂਠ ਨਾ ਬੋਲ ਭੋਲੀਆਂ ਮਾਵਾ ਨੇ ਭੋਲੀਆਂ ਮਾਵਾ ਪੁੱਤਾਂ ਦੇ ਦੁੱਖਾਂ ਪਿੱਛੇ ਪਤਾ ਨਹੀਂ ਧੀਆਂ ਪੁੱਤਾਂ ਵਾਸਤੇ ਕਿੱਥੇ ਕਿੱਥੇ ਦੁਰੀਆਂ ਫੇਰਦੀਆਂ ਉਹਨਾਂ ਮਾਵਾ ਨਾਲ ਠਗੀਆਂ ਨਾ ਮਾਰੋ ਵੀਰੋ ਸਤਗੁਰ ਦੇ ਸਿੱਖ ਬਣੋ ਇੱਕ ਗੱਲ ਦੱਸਾਂ ਸੁਣ ਅੰਤਰਜਾਮ ਤਾਂ ਹੋਣੀ ਇਹ ਵਰ ਨਹੀਂ ਇਹ ਸ਼ਰਾਬ ਹੈ ਇਹ ਵਰ ਨਹੀਂ ਹੁੰਦਾ ਇਹ ਸ਼ਰਾਬ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਐ ਹਰਨ ਭਰਨ ਜਾ ਕਾ ਨੇਤਰ ਫੋਰ ਇਸ ਕਾ ਮੰਤਰ ਨਾ ਜਾਨਣਾ ਹੋਰ ਇਹ ਕਿਵੇਂ ਬਣਿਆ ਤੇ ਕਿਵੇਂ ਖਤਮ ਹੋਇਆ ਦੂਜਾ ਬੰਦਾ ਜਾਣ ਨਹੀਂ ਸਕਦਾ ਜਵੰਦੇ ਬਾਰੇ ਭਵਿੱਖਬਾਣੀ ਕੀਤੀ ਹੈ ਕਿਸੇ ਨੇ ਸਭ ਚੁੱਪ ਇੰਨੇ ਮੀਂਹ ਪੈਣੇ ਸੀ ਇੰਨਾ ਉੱਜੜਨੇ ਸੀ گاਵਾ ਮੱਝਾਂ ਮਰ ਗਈਆਂ ਕਿਸੇ ਬਾਬੇ ਨੇ ਐ ਪਾਉਣ ਜੀ ਆ ਕੇ ਕਿਹਾ ਹੋਵੇ ਵੀ ਮੱਝਾਂ ਮਰਨ ਗਈਆਂ ਓਏ ਕਰ ਲੋ ਬਚਾ ਆਪਣਾ ਕਿਸੇ ਨੇ ਦੱਸਿਆ ਕਿੱਡਾ ਪੰਜਾਬ ਦਾ ਉਜਾੜਾ ਹੋ ਗਿਆ ਦੱਸਿਆ ਕਿਸੇ ਨੂੰ